ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ ਮੇਜ਼ਬਾਨ ਰਮਨਜੀਤ ਕੌਰ। G K R studio ਵਿੱਚ ਆਪ ਸਭ ਦਾ ਸਵਾਗਤ। ਅੱਜ ਅਸੀਂ ਆਪਣੇ ਇਸ ਚੱਲ ਰਹੇ ਦਸ ਗੁਰੂ ਸਾਹਿਬਾਨ ਦੇ ਲੜੀਵਾਰ ਜੀਵਨ ਦੇ ਵਿੱਚੋਂ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਜੀਵਨ ਬਾਰੇ ਵਿਚਾਰ ਸਾਂਝੀ ਕਰਨ ਜਾ ਰਹੇ ਹਾਂ। ਸਾਡੇ ਨਾਲ ਵਿਚਾਰ ਸਾਂਝੀ ਕਰਨ ਲਈ ਸਾਡੇ ਸਟੂਡੀਓ ਵਿੱਚ ਮੌਜੂਦ ਹਨ ਗਿਆਨੀ ਹਰਭਜਨ ਸਿੰਘ ਜੀ ਸੋਹਲ। ਆਓ ਕਰਦੇ ਹਾਂ ਗਿਆਨੀ ਜੀ ਦਾ ਸਵਾਗਤ। ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਗਿਆਨੀ ਜੀ, ਤੁਸੀਂ ਸਾਨੂੰ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਮੁੱਢਲੇ ਜੀਵਨ ਤੇ ਬਚਪਨ ਬਾਰੇ ਜਾਣਕਾਰੀ ਦਿਓ।
ਗੁਰੂ ਹਰਿ ਰਾਇ ਸਾਹਿਬ ਦਾ ਜੀਵਨ ਜਨਮ ਕੀਰਤਪੁਰ ਸਾਹਿਬ ਵਿੱਚ ਬਾਬਾ ਗੁਰਦਿੱਤਾ ਜੀ ਦੇ ਘਰ
ਹਾਂਜੀ।
ਸੋਲਾਂ ਸੌ ਤੀਹ ਵਿੱਚ ਹੋਇਆ ਸੀ।
ਠੀਕ ਹੈ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੋਟੇ ਪੋਤਰੇ ਸਨ।
ਠੀਕ ਹੈ।
ਉਹਨਾਂ ਦਾ ਬਚਪਨ ਵੀ ਕੀਰਤਪੁਰ ਸਾਹਿਬ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦੇਖ ਰੇਖ ਵਿੱਚ ਹੀ ਗੁਜ਼ਰਿਆ।
ਠੀਕ ਹੈ।
ਧਾਰਮਿਕ ਰੰਗਤ ਵਿੱਚ, ਰੂਹਾਨੀਅਤ ਰੰਗਤ ਵਿੱਚ ਗੁਰੂ ਨਾਨਕ ਦੇ ਮਿਸ਼ਨ 'ਤੇ ਚੱਲਣ ਦਾ ਰਾਹ ਗੁਰੂ ਹਰਗੋਬਿੰਦ ਸਾਹਿਬ ਨੇ ਗੁਰੂ ਹਰਿ ਰਾਇ ਸਾਹਿਬ ਨੂੰ ਦਿੱਤਾ, ਕਿਉਂਕਿ ਉਹਨਾਂ ਦੇ ਪੋਤਰੇ ਸਨ
ਹਾਂਜੀ। ਹਾਂਜੀ। ਹਾਂਜੀ।
ਅਤੇ ਜਨਮ ਤੋਂ ਹੀ ਉਹਨਾਂ ਨੂੰ ਗੁਰਮਤਿ ਦਾ ਰੰਗ ਚੜ੍ਹ ਗਿਆ ਸੀ।
ਠੀਕ ਹੈ।
ਕਈ ਵਾਰ ਛੋਟੀਆਂ ਛੋਟੀਆਂ ਗੱਲਾਂ ਤੋਂ ਉਹਨਾਂ ਨੂੰ ਬੜੀ ਸਿੱਖਿਆ ਮਿਲਦੀ ਸੀ, ਜੋ ਸਿੱਖਿਆ ਅੱਜ ਸਾਡੇ ਲਈ ਵੀ, ਸਾਰੇ ਸੰਸਾਰ ਲਈ ਇੱਕ ਸੰਦੇਸ਼ ਹੈ।
ਹੂੰ। ਹੂੰ।
ਇੱਕ ਵਾਰ ਦੀ ਗੱਲ ਹੈ ਕਿ ਉਹ ਗੁਰੂ ਹਰਿ ਰਾਇ ਸਾਹਿਬ ਬਾਗ ਵਿੱਚ, ਬਗੀਚੇ ਵਿੱਚ ਸੈਰ ਕਰ ਰਹੇ ਸਨ।
ਹਾਂਜੀ। ਹੂੰ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ, ਆਪਣੇ ਦਾਦਾ ਗੁਰੂ ਦੇ ਨਾਲ, ਦਾਦਾ ਜੀ ਨਾਲ।
ਹਾਂਜੀ। ਹਾਂਜੀ।
ਉਹ ਕੁਦਰਤੀ ਫੁੱਲ ਬੜੇ ਸੋਹਣੇ ਖਿੜੇ ਹੋਏ ਸੀ, ਉੱਧਰੋਂ ਹਵਾ ਚੱਲ ਰਹੀ ਸੀ।
ਹੂੰ।
ਗੁਰੂ ਹਰਿ ਰਾਇ ਸਾਹਿਬ ਜੀ ਵੀ ਗੁਰੂ ਸਾਹਿਬ ਵਾਂਗ ਖੁੱਲ੍ਹਾ ਚੋਲਾ ਪਾਉਂਦੇ ਹੁੰਦੇ ਸੀ, ਜਿਹਨੂੰ ਗਾਉਣ ਵੀ ਕਹਿੰਦੇ ਨੇ।
ਹਾਂਜੀ।
ਅਤੇ ਕੁਦਰਤੀ ਸੈਰ ਕਰਦਿਆਂ ਹਵਾ ਦਾ ਬੁੱਲਾ ਆਇਆ ਅਤੇ ਉਹਨਾਂ ਦੇ ਚੋਲਾ ਇੱਕ ਪਾਸਿਓਂ ਉੱਡ ਕੇ ਇੱਕ ਫੁੱਲ ਨਾਲ ਅੜਿਆ ਅਤੇ ਫੁੱਲ ਟੁੱਟ ਗਿਆ।
ਹੂੰ।
ਜਦੋਂ ਗੁਰੂ ਹਰਗੋਬਿੰਦ ਸਾਹਿਬ ਨੂੰ ਪਤਾ ਲੱਗਾ ਵੀ ਪੋਤਰੇ ਨੇ ਆਪਣੇ ਚੋਲੇ ਨਾਲ ਫੁੱਲ ਤੋੜ ਦਿੱਤਾ,
ਹੂੰ।
ਉਹਨਾਂ ਨੇ ਬੜੀ ਵੱਡੀ ਸਿੱਖਿਆ ਦਿੱਤੀ ਗੁਰੂ ਹਰਿ ਰਾਇ ਸਾਹਿਬ ਨੂੰ।
ਹੂੰ।
ਉਹ ਕਹਿੰਦੇ, ਬੇਟਾ ਜੇ ਚੋਲਾ ਵੱਡਾ ਪਾਈਏ ਨਾ ਤੇ ਉਹਨੂੰ ਸੰਭਾਲ ਕੇ ਚੱਲੀਦਾ।
ਹੂੰ। ਹਾਂਜੀ।
ਇਹਦੇ ਵਿੱਚ ਬੜੀ ਡੂੰਘੀ ਰਮਜ ਸੀ।
ਹੂੰ।
ਜੇ ਜ਼ਿੰਮੇਵਾਰੀ ਵੱਡੀ ਹੋਵੇ, ਉਹ ਜ਼ਿੰਮੇਵਾਰੀ ਨੂੰ ਸੰਭਾਲ ਕੇ ਚੱਲਣਾ ਚਾਹੀਦਾ।
ਹਾਂਜੀ। ਹੂੰ।
ਗੁਰੂ ਹਰਿ ਰਾਇ ਸਾਹਿਬ ਨੂੰ ਕਿਹਾ, ਇਹ ਫੁੱਲ ਕਿੰਨੀ ਸੁਗੰਧੀ ਵੰਡ ਰਿਹਾ ਸੀ ਲੋਕਾਂ 'ਚ, ਤੇ ਇਸ ਫੁੱਲ ਨੂੰ ਤੋੜ ਦਿੱਤਾ, ਸੁਗੰਧੀ ਉਹਦੀ ਖਤਮ ਹੋ ਗਈ।
ਹਾਂਜੀ। ਹੂੰ। ਹਾਂਜੀ।
ਇਹਦੇ ਵਿੱਚ ਬੜਾ ਵੱਡਾ ਸੰਦੇਸ਼ ਸੀ ਕਿ ਫੁੱਲ ਰਾਹਗੀਰਾਂ ਨੂੰ, ਰਾਹ 'ਤੇ ਚੱਲਣ ਵਾਲਿਆਂ ਸਾਰਿਆਂ ਨੂੰ ਸੁਗੰਧੀ ਵੰਡਦਾ ਹੈ।
ਹੂੰ। ਹਾਂਜੀ।
ਇਸੇ ਤਰ੍ਹਾਂ ਇਹਦੇ ਵਿੱਚ ਰਮਜ ਇਹ ਸੀ ਕਿ ਜਿਹੜੇ ਜੀਵਨ ਦੇ ਚੰਗੇ ਗੁਣ ਨੇ, ਫੁੱਲਾਂ ਵਾਂਗ ਜਿਹੜੇ ਸੁਗੰਧੀ ਦਿੰਦੇ ਨੇ ਦੂਜਿਆਂ ਨੂੰ, ਚੰਗੇ ਗੁਣਾਂ ਵੱਲ ਚੱਲਣ ਦੀ ਪ੍ਰੇਰਨਾ ਦਿੰਦੇ ਨੇ, ਉਹਨੂੰ ਮਿਟੀ ਮੇਟੀ ਦਾ ਨਹੀਂ ਹੁੰਦਾ।
ਹੂੰ। ਹਾਂਜੀ। ਹੂੰ। ਹਾਂਜੀ।
ਗੁਰੂ ਹਰਿ ਰਾਇ ਸਾਹਿਬ ਜੀ ਨੇ ਆਪਣੇ ਦਾਦਾ ਗੁਰੂ ਜੀ ਦਾ ਇਹ ਬਚਨ ਸਾਰੀ ਉਮਰ ਫਿਰ ਸੰਭਾਲ ਕੇ ਰੱਖਿਆ।
ਠੀਕ ਹੈ।
ਜਦੋਂ ਚੱਲਦੇ ਸਨ, ਆਪਣੇ ਚੋਲੇ ਨੂੰ ਸੰਭਾਲ ਕੇ ਚੱਲਦੇ ਸਨ।
ਹੂੰ।
ਤੇ ਇਹਦੇ ਵਿੱਚ ਬੜੀ ਵੱਡੀ ਸਿੱਖਿਆ ਸੀ, ਸੰਦੇਸ਼ ਸੀ ਇੱਕ ਸਾਰੀ ਮਾਨਵਤਾ ਲਈ ਕਿ ਚੰਗੇ ਗੁਣਾਂ ਦੀ ਸੁਗੰਧੀ ਨੂੰ ਅੱਗੇ ਵੰਡੀਦਾ ਹੁੰਦਾ,
ਹੂੰ। ਹੂੰ। ਹਾਂਜੀ।
ਉਹਨੂੰ ਠੇਸ ਨਹੀਂ ਪਹੁੰਚਾਈਦੀ, ਉਹਨੂੰ ਖਤਮ ਨਹੀਂ ਕਰੀਦਾ।
ਠੀਕ ਹੈ।
ਗੁਰੂ ਹਰਿ ਰਾਇ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦਾ ਇੱਕ ਬਾਬਾ ਫਰੀਦ ਜੀ ਦਾ ਵੀ ਸ਼ਬਦ ਹੈ, ਜੇ ਤਉ ਪ੍ਰਿਆ ਦੀ ਸਿੱਕ ਹਿਆਉ ਨ ਠਾਹੇ ਕਹੀਦਾ।
ਹੂੰ। ਹੂੰ।
ਜੇ ਤੈਨੂੰ ਰੱਬ ਨਾਲ ਮਿਲਣ ਦੀ ਆਸ ਹੈ, ਚਾਹਤ ਹੈ, ਤੇ ਕਿਸੇ ਦਾ ਦਿਲ ਨਹੀਂ ਤੋੜੀਦਾ।
ਹਾਂਜੀ। ਹੂੰ। ਹੂੰ।
ਉਹ ਸਿੱਖਿਆ ਵੀ ਗੁਰੂ ਹਰਿ ਰਾਇ ਸਾਹਿਬ ਨੇ ਸਾਰੀ ਉਮਰ ਆਪਣੇ ਹਿਰਦੇ ਵਿੱਚ ਰੱਖੀ।
ਹੂੰ।
ਇਹ ਬਚਪਨ ਗੁਰੂ ਹਰਿ ਰਾਇ ਸਾਹਿਬ ਜੀ ਦਾ ਗੁਰੂ ਹਰਗੋਬਿੰਦ ਸਾਹਿਬ ਦੀ ਦੇਖ ਰੇਖ ਵਿੱਚ ਗੁਜ਼ਰਿਆ ਸੀ।
ਠੀਕ ਹੈ। ਗਿਆਨੀ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਸਪੁੱਤਰਾਂ ਨੂੰ ਛੱਡ ਕੇ ਆਪਣੇ ਪੁੱਤਰੇ ਗੁਰੂ ਹਰਿ ਰਾਇ ਸਾਹਿਬ ਜੀ ਨੂੰ ਗੁਰਤਾ ਗੱਦੀ ਕਿਉਂ ਤੇ ਕਦੋਂ ਦਿੱਤੀ?
ਬੇਟਾ, ਗੁਰੂ ਹਰਿ ਰਾਇ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੋਟੇ ਪੋਤਰੇ ਸਨ। ਵੱਡਾ ਧੀਰਮਲ ਸੀ, ਬਾਬਾ ਗੁਰਦਿੱਤਾ ਜੀ ਦਾ ਲੜਕਾ, ਛੋਟੇ ਗੁਰੂ ਹਰਿ ਰਾਇ ਸਾਹਿਬ ਸੀ।
ਹਾਂਜੀ। ਹਾਂਜੀ। ਹੂੰ।
ਤੇ ਗੁਰੂ ਹਰਗੋਬਿੰਦ ਸਾਹਿਬ ਦੇ ਪੰਜ ਸਾਹਿਬਜ਼ਾਦੇ ਸਨ, ਬਾਬਾ ਅਨੀ ਰਾਏ, ਬਾਬਾ ਗੁਰਦਿੱਤਾ ਜੀ, ਬਾਬਾ ਅਟਲ ਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਸਭ ਤੋਂ ਛੋਟੇ ਸਨ।
ਹੂੰ। ਹੂੰ। ਹੂੰ।
ਉਹਨਾਂ ਵਿੱਚੋਂ ਬਾਬਾ ਗੁਰਦਿੱਤਾ ਜੀ ਤੇ ਅਨੀ ਰਾਏ ਤੇ ਬਾਬਾ ਅਟਲ ਜੀ, ਇਹ ਦੋਵੇਂ ਗੁਰੂ ਹਰਗੋਬਿੰਦ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਹੀ ਪੂਰੇ ਹੋ ਗਏ ਸੀ।
ਹਾਂਜੀ। ਹੂੰ।
ਇੱਕ ਸੂਰਜਮਲ ਸੀ, ਇੱਕ ਅਨੀ ਰਾਏ ਸੀ, ਉਹ ਥੋੜ੍ਹੀਆਂ ਦੁਨਿਆਵੀ ਬਿਰਤੀਆਂ ਦੇ ਸਨ।
ਹੂੰ। ਹਾਂਜੀ।
ਗੁਰੂ ਤੇਗ ਬਹਾਦਰ ਸਾਹਿਬ ਗੁਰਤਾ ਗੱਦੀ ਦੇ ਯੋਗ ਤਾਂ ਸਨ, ਪਰ ਉਹ ਤਿਆਗ ਵੈਰਾਗ ਦੀ ਮੂਰਤ ਸਨ।
ਹਾਂਜੀ। ਠੀਕ ਹੈ।
ਉਹਨਾਂ ਦੀ ਬਾਣੀ ਵੀ ਸਾਰੀ ਪੜ੍ਹੋ ਗੁਰੂ ਗ੍ਰੰਥ ਸਾਹਿਬ ਵਿੱਚ, ਸਭ ਵੈਰਾਗਮਈ ਬਾਣੀ ਹੈ ਉਹਨਾਂ ਦੀ।
ਹੂੰ। ਹੂੰ।
ਤੇ ਉਹਨਾਂ ਦੇ ਅੰਦਰ ਕੋਈ ਚਾਹਤ ਨਹੀਂ ਸੀ, ਖਿੱਚ ਨਹੀਂ ਸੀ ਬਾਕੀਆਂ ਵਾਂਗੂ ਕਿ ਗੁਰਤਾ ਗੱਦੀ ਮੈਨੂੰ ਪ੍ਰਾਪਤ ਹੋਵੇ।
ਹੂੰ। ਠੀਕ ਹੈ। ਹੂੰ।
ਤੇ ਗੁਰੂ ਹਰਿ ਰਾਇ ਸਾਹਿਬ ਵਿੱਚ ਸਾਰੇ ਗੁਣ ਸਨ, ਗੁਰਤਾ ਦੇ ਯੋਗ ਸਨ।
ਹਾਂਜੀ।
ਗੁਰੂ ਸਾਹਿਬ ਜੋ ਬਚਨ ਕਰਦੇ ਸਨ, ਉਹਨਾਂ ਨੂੰ ਜੀਵਨ ਭਰ ਲਈ ਆਪਣੇ ਪੱਲੇ ਬੰਨ੍ਹ ਲੈਂਦੇ ਸਨ।
ਹੂੰ।
ਉਹਨਾਂ ਨੂੰ ਯੋਗ ਸਮਝ ਕੇ ਸੋਲਾਂ ਸੌ ਚੌਂਹਠ ਵਿੱਚ
ਹੂੰ। ਹਾਂਜੀ।
ਗੁਰੂ ਹਰਿ ਰਾਇ ਸਾਹਿਬ ਨੂੰ ਸੋਲਾਂ ਸੌ ਚੁਰੰਜਾ ਵਿੱਚ, ਡੇਟ ਮੈਨੂੰ ਵਿਸਰ ਗਈ ਹੈ, ਖੈਰ ਉਦੋਂ ਗੁਰੂ ਹਰਿ ਰਾਇ ਸਾਹਿਬ ਜੀ ਚੌਦਾਂ ਕੁ ਸਾਲ ਦੇ ਸਨ।
ਚੌਦਾਂ ਸਾਲ ਦੇ ਸੀ, ਹਾਂਜੀ।
ਹਾਂ, ਚੁਰੰਜਾ ਹੀ ਬਣਦਾ ਉਹ।
ਹਾਂਜੀ ਹਾਂਜੀ।
ਤੇ ਚੁਰੰਜਾ ਵਿੱਚ ਗੁਰੂ ਹਰਿ ਰਾਇ ਸਾਹਿਬ ਨੂੰ ਗੁਰਤਾ ਗੱਦੀ ਦੇ ਦਿੱਤੀ ਸੀ ਉਹਨਾਂ ਨੇ।
ਹੂੰ।
ਤੇ ਉਸ ਤੋਂ ਬਾਅਦ ਗੁਰਤਾ ਦੀਆਂ ਜਿੰਨੀਆਂ ਜ਼ਿੰਮੇਵਾਰੀਆਂ ਸਨ ਗੁਰੂ ਹਰਿ ਰਾਇ ਸਾਹਿਬ ਨੇ ਉਹ ਜੀਵਨ ਭਰ ਨਿਭਾਈਆਂ ਸਨ।
ਹੂੰ ਠੀਕ ਹੈ। ਗਿਆਨੀ ਜੀ, ਗੁਰੂ ਘਰ ਦੇ ਦਵਾਖਾਨੇ ਵਿੱਚੋਂ ਗੁਰੂ ਘਰ ਦੇ ਵਿਰੋਧੀ ਸ਼ਾਹਜਹਾਂ ਦੇ ਪੁੱਤਰ ਦਾਰਾ ਸ਼ਿਕੋਹ ਨੂੰ ਦਵਾਈ ਦੇ ਕੇ ਅਰੋਗ ਕਿਉਂ ਕੀਤਾ?
ਬੇਟਾ, ਗੁਰੂ ਘਰ ਦਾ ਵਿਰੋਧੀ ਸ਼ਾਹਜਹਾਨ ਸੀ, ਦਾਰਾ ਸ਼ਿਕੋਹ ਗੁਰੂ ਘਰ ਦਾ ਵਿਰੋਧੀ ਨਹੀਂ ਸੀ।
ਠੀਕ ਹੈ। ਹੂੰ।
ਉਹ ਅਕਬਰ ਦੇ ਅਸੂਲਾਂ ਵਾਲਾ, ਕੈ ਖੁਸਰੋ ਦੇ ਅਸੂਲਾਂ ਵਾਲਾ, ਸਾਰਿਆਂ ਨੂੰ ਪਿਆਰ ਕਰਨ ਵਾਲਾ, ਸਭ ਧਰਮਾਂ ਦਾ ਸਤਿਕਾਰ ਕਰਨ ਵਾਲਾ ਸੀ।
ਹੂੰ।
ਔਰੰਗਜ਼ੇਬ ਸ਼ਾਹਜਹਾਨ ਇਹਨੇ ਤਿੰਨ ਵਾਰੀ ਫੌਜਾਂ ਚੜ੍ਹਾਈਆਂ ਗੁਰੂ ਹਰਿ ਰਾਇ ਸਾਹਿਬ ਤੇ, ਪਰ ਕਾਮਯਾਬ ਨਾ ਹੋ ਸਕਿਆ।
ਹੂੰ। ਹੂੰ।
ਹਕੂਮਤ ਨੇ ਭਾਵੇਂ ਫੌਜਾਂ ਚੜ੍ਹਾਈਆਂ, ਲੇਕਿਨ ਗੁਰੂ ਸਾਹਿਬ ਨੇ ਕੋਈ ਵੈਰ ਨਹੀਂ ਕੀਤਾ। ਹਾਲਾਂਕਿ ਬਾਰਾਂ ਬਾਈ ਸੌ ਘੋੜਸਵਾਰ ਉਹਨਾਂ ਕੋਲ ਫੌਜੀ ਸੀ, ਸਿੱਖ ਸੀ, ਪਰ ਉਹਨਾਂ ਨੇ ਲੜਾਈ ਨਹੀਂ ਕੀਤੀ।
ਹੂੰ। ਠੀਕ ਹੈ।
ਦਾਰਾ ਸ਼ਿਕੋਹ ਸ਼ਾਹਜਹਾਨ ਦਾ ਵੱਡਾ ਲੜਕਾ ਸੀ, ਔਰੰਗਜ਼ੇਬ ਛੋਟਾ ਲੜਕਾ ਸੀ।
ਹੂੰ।
ਦਾਰਾ ਸ਼ਿਕੋਹ ਨੂੰ ਸ਼ਾਹਜਹਾਨ ਆਪਣੀ ਰਾਜਗੱਦੀ ਦੇਣਾ ਚਾਹੁੰਦਾ ਸੀ।
ਹੂੰ।
ਰਾਜਗੱਦੀ ਤੇ ਹੱਕ ਸਮਝਦਾ ਸੀ ਔਰੰਗਜ਼ੇਬ।
ਹੂੰ।
ਰਾਜਗੱਦੀ ਲੈਣ ਵਾਸਤੇ ਉਹਨੇ ਆਪਣੇ ਪਿਓ ਨੂੰ ਵੀ ਜੇਲ੍ਹ ਵਿੱਚ ਰੱਖਿਆ, ਆਪਣੇ ਭਰਾ ਨੂੰ ਵੀ ਮਰਵਾਤਾ, ਭੈਣ ਨੂੰ ਵੀ ਮਰਵਾਤਾ।
ਹੂੰ। ਹੂੰ।
ਜ਼ੁਲਮ ਕਰਕੇ ਤੇ ਉਹਨੇ ਰਾਜਗੱਦੀ ਖੋਹ ਲਈ।
ਠੀਕ ਹੈ।
ਸਮੇਂ ਬਾਅਦ ਜਦੋਂ ਸ਼ਾਹਜਹਾਨ ਗੁਜ਼ਰ ਗਿਆ,
ਹੂੰ।
ਉਸ ਤੋਂ ਬਾਅਦ ਫਿਰ ਦਾਰਾ ਸ਼ਿਕੋਹ ਬਿਮਾਰ ਹੋ ਗਿਆ।
ਹੂੰ।
ਰਾਜਗੱਦੀ ਔਰੰਗਜ਼ੇਬ ਦੇ ਲੈਣ ਤੋਂ ਪਹਿਲਾਂ।
ਠੀਕ ਹੈ।
ਸ਼ਾਹੀ ਹਕੀਮ ਸੀ ਬਾਦਸ਼ਾਹਾਂ ਕੋਲ,
ਹੂੰ।
ਸ਼ਾਹੀ ਹਕੀਮਾਂ ਦਾ ਘਾਟਾ ਤਾਂ ਹੁੰਦਾ ਨਹੀਂ।
ਹਾਂਜੀ।
ਔਰੰਗਜ਼ੇਬ ਨੇ ਉਹਦੇ ਖਾਣੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਪਾ ਕੇ ਉਹਨੂੰ ਦੇ ਦਿੱਤਾ।
ਠੀਕ ਹੈ।
ਵਾਲ ਜਿਹੜਾ ਪੇਟ 'ਚ ਗਲਦਾ ਨਹੀਂ, ਉਹਦੇ ਕਰਕੇ ਉਹ ਬਿਮਾਰ ਹੋ ਗਿਆ।
ਹੂੰ।
ਤੇ ਕਈ ਇਤਿਹਾਸਕਾਰ ਤਾਂ ਇਹ ਵੀ ਕਹਿੰਦੇ ਨੇ ਕਿ ਜ਼ਹਿਰ ਦੇ ਦਿੱਤਾ।
ਹੂੰ।
ਖੈਰ, ਬਿਮਾਰ ਹੋ ਗਿਆ, ਸਖਤ ਬਿਮਾਰ ਹੋ ਗਿਆ।
ਹੂੰ।
ਸ਼ਾਹੀ ਹਕੀਮਾਂ ਨੇ ਬੜੀ ਕੋਸ਼ਿਸ਼ ਕੀਤੀ, ਪਰ ਉਹ ਠੀਕ ਨਾ ਹੋ ਸਕਿਆ।
ਹੂੰ। ਹੂੰ।
ਉਸ ਤੋਂ ਬਾਅਦ ਕਿਸੇ ਨੇ ਕਿਹਾ ਵੀ ਗੁਰੂ ਹਰਿ ਰਾਇ ਸਾਹਿਬ ਕੀਰਤਪੁਰ ਸਾਹਿਬ ਰਹਿੰਦੇ ਨੇ, ਉਹਨਾਂ ਦਾ ਦਵਾਖਾਨਾ ਹੈਗਾ, ਉਸ ਦਵਾਖਾਨੇ ਚੋਂ ਦਵਾਈ ਮੰਗਾਓ, ਉਹਦੇ ਨਾਲ ਦਾਰਾ ਸ਼ਿਕੋਹ ਠੀਕ ਹੋਏਗਾ।
ਹੂੰ। ਹੂੰ।
ਸ਼ਾਹਜਹਾਨ ਪਹਿਲਾਂ ਤਾਂ ਹਿਚਕਿਚਾਹਟ ਕਰਨ ਲੱਗਾ ਕਿ ਮੈਂ ਤਾਂ ਫੌਜਾਂ ਚੜ੍ਹਾਈਆਂ ਨੇ
ਹੂੰ। ਹੂੰ।
ਗੁਰੂ ਹਰਿ ਰਾਇ ਸਾਹਿਬ ਤੇ, ਗੁਰੂ ਨਾਨਕ ਦੇ ਘਰ ਤੇ, ਤੇ ਉਹ ਪਤਾ ਨਹੀਂ ਦਵਾਈ ਦਿੰਦੇ ਨੇ ਜਾਂ ਨਹੀਂ ਦਿੰਦੇ।
ਹਾਂਜੀ। ਹਾਂਜੀ। ਹਾਂਜੀ।
ਪਰ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ, ਕਈ ਸਿਆਣੇ ਵੀ ਹੁੰਦੇ ਨੇ।
ਹਾਂਜੀ।
ਉਹਨਾਂ ਨੇ ਕਿਹਾ ਗੁਰੂ ਨਾਨਕ ਦਾ ਘਰ ਨਿਰਵੈਰ ਘਰ ਹੈ, ਨਿਰਭਉ ਘਰ ਹੈ, ਨਾ ਕਿਸੇ ਤੋਂ ਡਰਦੇ ਨੇ, ਨਾ ਕਿਸੇ ਨਾਲ ਵੈਰ ਕਰਦੇ ਨੇ।
ਹੂੰ। ਹਾਂਜੀ। ਹੂੰ। ਹੂੰ।
ਗੁਰੂ ਨਾਨਕ ਨੇ ਵੀ ਕੋਹੜੀਆਂ ਨੂੰ ਠੀਕ ਕੀਤਾ ਸੀ, ਗੁਰੂ ਅਰਜਨ ਦੇਵ ਜੀ ਨੇ ਵੀ ਤਰਨ ਤਾਰਨ ਸਾਹਿਬ ਕੋਹੜੀਆਂ ਲਈ ਦਵਾਖਾਨਾ ਖੋਲ੍ਹਿਆ ਸੀ, ਗੁਰੂ ਹਰਿ ਰਾਏ ਸਾਹਿਬ ਨੇ ਵੀ ਕੀਰਤਪੁਰ ਸਾਹਿਬ ਦਵਾਖਾਨਾ ਖੋਲ੍ਹਿਆ।
ਹੂੰ। ਹੂੰ। ਹੂੰ।
ਉੱਥੇ ਜਿਹੜਾ ਵੀ ਜਾਂਦਾ ਸਭ ਨੂੰ ਦਵਾਈ ਮਿਲਦੀ, ਫ੍ਰੀ ਮਿਲਦੀ ਹੈ, ਕੋਈ ਪੈਸਾ ਵੀ ਨਹੀਂ ਲੈਂਦੇ ਉਹ।
ਹੂੰ। ਹਾਂਜੀ।
ਉਹ ਦਵਾਈ ਉਹਨਾਂ ਕੋਲ ਮੰਗਾਓ, ਉਹ ਦੇ ਦੇਣਗੇ ਦਵਾਈ।
ਹੂੰ।
ਫਿਰ ਸ਼ਾਹਜਹਾਨ ਨੇ ਆਪਣੇ ਬੰਦੇ ਭੇਜੇ ਕੀਰਤਪੁਰ ਸਾਹਿਬ ਗੁਰੂ ਹਰਿ ਰਾਏ ਸਾਹਿਬ ਕੋਲ, ਤੇ ਉਹਨਾਂ ਨੇ ਜਾ ਕੇ ਬੇਨਤੀ ਕੀਤੀ ਵੀ ਦਾਰਾ ਸ਼ਿਕੋਹ ਬੜਾ ਬਿਮਾਰ ਹੈ, ਉਹਦੇ ਵਾਸਤੇ ਦਵਾਈ ਚਾਹੀਦੀ ਹੈ।
ਹੂੰ। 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 ਹੂੰ।
ਗੁਰੂ ਹਰਿ ਰਾਏ ਸਾਹਿਬ ਨੇ ਆਪਣੇ ਦਵਾਖਾਨੇ ਚੋਂ ਇੱਕ ਹਰੜ, ਇੱਕ ਬੈਦਮੋਤੀ, ਇੱਕ ਹੋਰ ਚੀਜ਼, ਤਿੰਨ ਚੀਜ਼ਾਂ ਮਿਲਾ ਕੇ ਦਵਾਈ ਬਣਾ ਕੇ ਦਿੱਤੀ।
ਹੂੰ।
ਉਸ ਦਵਾਈ ਦੇ ਨਾਲ ਦਾਰਾ ਸ਼ਿਕੋਹ ਠੀਕ ਹੋ ਗਿਆ।
ਹੂੰ। ਠੀਕ ਹੈ।
ਤੇ ਗੁਰੂ ਨਾਨਕ ਦਾ ਘਰ ਸਰਬੱਤ ਦੇ ਭਲੇ ਵਾਲਾ ਘਰ ਹੈ,
ਹਾਂਜੀ।
ਤੇ ਕਿਸੇ ਨਾਲ ਵੈਰ ਨਹੀਂ ਕਰਦੇ।
ਹਾਂਜੀ।
ਇਸ ਲਈ ਗੁਰੂ ਹਰਿ ਰਾਏ ਸਾਹਿਬ ਦੀ ਦਵਾਈ ਦੇ ਨਾਲ ਦਾਰਾ ਸ਼ਿਕੋਹ ਠੀਕ ਹੋ ਗਿਆ ਤੇ ਦਾਰਾ ਸ਼ਿਕੋਹ ਦੀ ਸ਼ਰਧਾ ਗੁਰੂ ਹਰਿ ਰਾਏ ਸਾਹਿਬ ਤੇ ਹੋਰ ਵੱਧ ਗਈ, ਕਿਉਂਕਿ ਉਹ ਸਾਈਂ ਮੀਆਂ ਮੀਰ ਦਾ ਵੀ ਸ਼ਰਧਾਲੂ ਸੀ, ਸਾਈਂ ਮੀਆਂ ਮੀਰ ਵੀ ਗੁਰੂ ਘਰ ਦਾ ਸ਼ਰਧਾਲੂ ਸੀ, ਇਹਦੇ ਅੰਦਰ ਵੀ ਕੋਈ ਵੈਰ ਵਿਰੋਧ ਨਹੀਂ ਸੀ।
ਹੂੰ। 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 ਹੂੰ।
ਤੇ ਇਸ ਲਈ ਗੁਰੂ ਹਰਿ ਰਾਏ ਸਾਹਿਬ ਦੀ ਦਵਾਈ ਦੇ ਨਾਲ ਉਹਨਾਂ ਦੇ ਦਵਾਖਾਨੇ ਵਿੱਚੋਂ ਦਾਰਾ ਸ਼ਿਕੋਹ ਠੀਕ ਹੋ ਗਿਆ ਸੀ।
ਹੂੰ। ਠੀਕ ਹੈ।
ਹਾਂਜੀ।
ਗਿਆਨੀ ਜੀ, ਗੁਰੂ ਸਾਹਿਬ ਜੀ ਨੇ ਰਾਮ ਰਾਏ ਨੂੰ ਦਿੱਲੀ ਕਿਉਂ ਭੇਜਿਆ?
ਬੇਟਾ, ਸ਼ਾਹਜਹਾਨ ਸੋਲਾਂ ਸੌ ਅਠਵੰਜਾ ਵਿੱਚ ਪੂਰਾ ਹੋ ਗਿਆ ਸੀ ਤੇ ਸੋਲਾਂ ਸੌ ਅਠਵੰਜਾ ਵਿੱਚ ਔਰੰਗਜ਼ੇਬ ਰਾਜਗੱਦੀ 'ਤੇ ਬਹਿ ਗਿਆ।
ਠੀਕ ਹੈ। ਹੂੰ।
ਉਹ ਗੁਰੂ ਘਰ ਦੀ ਵਿਰੋਧਤਾ ਕਰਦਾ ਸੀ ਤੇ ਬਹੁਤ ਸਾਰੇ ਲੋਕਾਂ ਨੇ ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਦਾਰਾ ਸ਼ਿਕੋਹ ਦੇ ਖਿਲਾਫ ਵੀ ਗੁਰੂ ਹਰਿ ਰਾਏ ਸਾਹਿਬ ਨੇ ਦਾਰਾ ਸ਼ਿਕੋਹ ਨੂੰ ਦਵਾਈ ਦਿੱਤੀ, ਉਹਨੂੰ ਠੀਕ ਕੀਤਾ।
ਹੂੰ। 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 ਹੂੰ।
ਦਾਰਾ ਸ਼ਿਕੋਹ ਵੀ ਉੱਥੇ ਗਏ ਸੀ।
ਹੂੰ।
ਦਾਰਾ ਸ਼ਿਕੋਹ ਦੇ ਹੱਕ ਵਿੱਚ ਗੁਰੂ ਹਰਿ ਰਾਏ ਸਾਹਿਬ ਨੇ ਦੁਆ ਕੀਤੀ, ਅਰਦਾਸ ਕੀਤੀ, ਠੀਕ ਹੋ ਗਿਆ।
ਹੂੰ। ਹਾਂਜੀ। ਹੂੰ।
ਦਾਰਾ ਸ਼ਿਕੋਹ ਦੇ ਖਿਲਾਫ ਸੀ ਔਰੰਗਜ਼ੇਬ, ਔਰ ਔਰੰਗਜ਼ੇਬ ਰਾਜਗੱਦੀ 'ਤੇ ਬਹਿ ਗਿਆ ਸੀ।
ਹੂੰ। ਹੂੰ।
ਉਹਨੇ ਰਾਮ ਰਾਏ ਨੂੰ, ਗੁਰੂ ਹਰਿ ਰਾਏ ਸਾਹਿਬ ਨੂੰ, ਜਦੋਂ ਉਹਨੂੰ ਪਤਾ ਲੱਗਾ ਵੀ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਇਸਲਾਮ ਦੀ ਗੱਲ ਵੀ ਹੈ ਨਹੀਂ
ਹਾਂਜੀ।
ਤੇ ਮੁਸਲਮਾਨਾਂ ਦੀ ਵੀ ਗੱਲ ਹੈ ਨਹੀਂ, ਸ਼ਰ੍ਹਾ ਦੀ ਵੀ ਗੱਲ ਹੈ ਨਹੀਂ, ਹਾਲਾਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਸਾਰੇ ਧਰਮਾਂ ਦੀ ਗੱਲ ਹੈ।
ਹੂੰ। ਹੂੰ। ਹੂੰ।
ਹਾਂਜੀ, ਬਾਬਾ ਫਰੀਦ ਦੀ ਬਾਣੀ ਸ਼ਰ੍ਹਾ ਦੀ ਬਾਣੀ ਹੈ, ਇਸਲਾਮੀ ਬਾਣੀ ਹੈ, ਲੇਕਿਨ ਉਹਦੇ ਵਿੱਚ ਸੱਚ ਹੱਕ ਹੈ, ਇਨਸਾਫ ਹੈ, ਦਿਖਾਵਾ ਨਹੀਂ, ਪਖੰਡ ਨਹੀਂ।
ਹੂੰ। ਹੂੰ। ਹਾਂਜੀ। ਹਾਂਜੀ।
ਜਦੋਂ ਲੋਕਾਂ ਨੇ ਕੰਨ ਭਰਨੇ ਸ਼ੁਰੂ ਕਰ ਦਿੱਤੇ, ਫਿਰ ਔਰੰਗਜ਼ੇਬ ਨੇ ਗੁਰੂ ਹਰਿ ਰਾਏ ਸਾਹਿਬ ਨੂੰ ਦਿੱਲੀ ਬੁਲਾਉਣ ਵਾਸਤੇ ਸੱਦਾ ਭੇਜਿਆ ਵੀ ਇੱਥੇ ਆ ਕੇ ਤੁਸੀਂ ਆਪਣਾ ਜਿਹੜਾ ਮਿਸ਼ਨ ਹੈ ਤੁਹਾਡਾ ਉਹ ਸਪਸ਼ਟੀਕਰਨ ਦਿਓ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਮੁਸਲਮਾਨਾਂ ਦੇ ਖਿਲਾਫ ਲਿਖਿਆ ਜਾਂ ਇਸਲਾਮ ਦੇ ਖਿਲਾਫ ਲਿਖਿਆ।
ਹੂੰ। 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 ਹਾਂਜੀ। ਹੂੰ। ਹੂੰ।
ਗੁਰੂ ਹਰਿ ਰਾਏ ਸਾਹਿਬ ਉਹਨਾਂ ਨੇ ਇੱਕ ਮਨ ਬਣਾਇਆ ਹੋਇਆ ਸੀ ਕਿ ਜਿਹੜਾ ਔਰੰਗਜ਼ੇਬ ਹੈ ਇਹ ਮਲੇਸ਼ ਹੈ।
ਹੂੰ।
ਸੰਸਕ੍ਰਿਤ ਸੰਸਕ੍ਰਿਤ ਵਿੱਚ ਕਹਿੰਦੇ ਮਲਿਛਤੀ ਸਾ ਮਲੇਸ਼ਾ, ਜਿਹੜੀ ਮੈਲੀ ਮੱਤ ਵਾਲਾ ਹੋਵੇ, ਮਨ ਵਿੱਚ ਮੈਲ ਹੋਵੇ, ਉਹ ਮਲੇਸ਼ ਹੈ।
ਹਾਂਜੀ। ਹਾਂਜੀ। ਹੂੰ।
ਗੁਰੂ ਹਰਿ ਰਾਇ ਸਾਹਿਬ ਨੇ ਮਨ ਬਣਾ ਲਿਆ ਮਲੇਸ਼ ਦੇ ਮੱਥੇ ਨਹੀਂ ਲੱਗਣਾ, ਨਹਿ ਮਲੇਸ਼ ਕੋ ਦਰਸ਼ਨ ਦੈ ਹੂੰ, ਭਾਈ ਸੰਤੋਖ ਸਿੰਘ ਦੇ ਸ਼ਬਦ ਨੇ।
ਹੂੰ। ਹੂੰ।
ਉਹਨਾਂ ਨੇ ਆਪਣੀ ਜਗ੍ਹਾ ਰਾਮ ਰਾਏ ਨੂੰ ਔਰੰਗਜ਼ੇਬ ਦੇ ਕੋਲ ਭੇਜ ਦਿੱਤਾ ਦਿੱਲੀ, ਪਰ ਉਹਨੂੰ ਚੇਤਾਵਨੀ ਨਾਲ ਸਿੱਖਿਆ ਦਿੱਤੀ ਵੀ ਬੇਟਾ ਤਿੰਨ ਗੱਲਾਂ ਦਾ ਖਿਆਲ ਰੱਖਣਾ।
ਹੂੰ। ਹੂੰ। ਹੂੰ।
ਇੱਕ ਤਾਂ ਗੁਰੂ ਨਾਨਕ ਦੇ ਘਰ ਦੀ ਜਿਹੜੀ ਮਹਾਨਤਾ ਉਹ ਨੀਵੀਂ ਨਹੀਂ ਹੋਣ ਦੇਣੀ।
ਹੂੰ।
ਇੱਕ ਰਾਜ ਭਾਗ ਦੇ ਜਿਹੜੇ ਮਾਲਕ ਨੇ ਰਾਜਗੱਦੀ ਦੇ ਔਰੰਗਜ਼ੇਬ, ਉਹਦੇ ਸਾਹਮਣੇ ਝੂਠ ਨਹੀਂ ਬੋਲਣਾ, ਸੱਚ ਬੋਲਣਾ, ਇੱਕ ਕਰਾਮਾਤ ਨਹੀਂ ਵਿਖਾਉਣੀ।
ਹੂੰ। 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 ਹਾਂਜੀ। ਠੀਕ ਹੈ।
ਇਹ ਤਿੰਨ ਚੀਜ਼ਾਂ ਦੀ ਹਕਾਇਤਾਂ ਦੇ ਕੇ, ਹੁਕਮ ਦੇ ਕੇ ਗੁਰੂ ਹਰਿ ਰਾਇ ਸਾਹਿਬ ਨੇ ਰਾਮ ਰਾਏ ਨੂੰ ਦਿੱਲੀ ਭੇਜਿਆ ਸੀ।
ਹੂੰ। ਠੀਕ ਹੈ।
ਜਦੋਂ ਉਹ ਦਿੱਲੀ ਚਲਾ ਗਿਆ ਤੇ ਉਹ ਖੁਸ਼ਾਮਦ ਵਿੱਚ ਆ ਗਿਆ।
ਹੂੰ। ਹੂੰ।
ਗੁਰੂ ਹਰਿ ਰਾਇ ਸਾਹਿਬ ਦੇ ਤਿੰਨੇ ਬਚਨ ਭੁੱਲ ਗਿਆ।
ਠੀਕ ਹੈ।
ਮੁਸਲਮਾਨਾਂ ਦੇ ਵਿੱਚ, ਇਸਲਾਮ ਦੇ ਵਿੱਚ ਕਰਾਮਾਤ ਤੇ ਬੜਾ ਵਿਸ਼ਵਾਸ ਰੱਖਦੇ ਨੇ
ਹੂੰ।
ਵੀ ਕਰਾਮਾਤ ਵਿਖਾਉਣੀ ਹੈ।
ਹੂੰ।
ਉਹਨੇ ਰਾਮ ਰਾਏ ਨੂੰ ਕਿਹਾ ਵੀ ਕੋਈ ਕਰਾਮਾਤ ਵਿਖਾਓ, ਤੁਸੀਂ ਗੁਰੂ ਘਰ ਦੇ ਸਾਹਿਬਜ਼ਾਦੇ ਹੋ, ਕੋਈ ਕਰਾਮਾਤ ਵਿਖਾਓ।
ਹੂੰ। ਹਾਂਜੀ। ਹਾਂਜੀ।
ਔਰ ਰਾਮ ਰਾਏ ਨੇ ਕਰਾਮਾਤਾਂ ਵਿਖਾਉਣੀਆਂ ਸ਼ੁਰੂ ਕਰ ਦਿੱਤੀਆਂ, ਝੂਠ ਬੋਲ ਦਿੱਤਾ।
ਹੂੰ। ਹੂੰ।
ਹਾਲਾਂਕਿ ਗੁਰੂ ਘਰ ਦੇ ਵਿੱਚ ਕਰਾਮਾਤ ਕਹਿਰ ਦਾ ਨਾਂ ਹੈ।
ਠੀਕ ਹੈ।
ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ, ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ।
ਹੂੰ। ਹੂੰ।
ਜਿਹੜੇ ਨਾਟਕ ਚੇਟਕ ਕਰਦੇ ਨੇ, ਕਰਾਮਾਤਾਂ ਵਿਖਾਉਂਦੇ ਨੇ, ਰੱਬ ਦੇ ਬੰਦਿਆਂ ਨੂੰ ਇਹ ਕਰਦਿਆਂ ਸ਼ਰਮ ਆਉਂਦੀ ਹੈ।
ਹਾਂਜੀ। ਹਾਂਜੀ।
ਲੇਕਿਨ ਰਾਮ ਰਾਏ ਨੇ ਸ਼ਰਮ ਮਹਿਸੂਸ ਨਹੀਂ ਕੀਤੀ, ਗੁਰੂ ਹਰਿ ਰਾਇ ਸਾਹਿਬ ਦਾ ਬਚਨ ਮੋੜ ਦਿੱਤਾ, ਕਰਾਮਾਤ ਵਿਖਾਤੀ।
ਹੂੰ। ਹੂੰ।
ਫਿਰ ਔਰੰਗਜ਼ੇਬ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਮਿੱਟੀ ਮੁਸਲਮਾਨ ਕੀ ਲਿਖਿਆ ਹੈ, ਉਹ ਕਿਉਂ ਲਿਖਿਆ?
ਹਾਂਜੀ। ਹੂੰ।
ਉਹ ਤਾਂ ਮੁਸਲਮਾਨਾਂ ਦੇ ਖਿਲਾਫ ਹੈ।
ਹਾਂਜੀ।
ਔਰ ਰਾਮ ਰਾਏ ਜੇ ਚਾਹੁੰਦਾ ਤੇ ਸਪਸ਼ਟੀਕਰਨ ਦੇ ਸਕਦਾ ਸੀ ਕਿ ਜਿਹੜੀ ਕਬਰਾਂ ਦੀ ਮਿੱਟੀ ਹੈ ਉਹ ਬਾਕੀ ਮਿੱਟੀ ਨਾਲੋਂ ਚੀਕਣੀ ਹੁੰਦੀ ਹੈ।
ਹੂੰ। ਹਾਂਜੀ। ਹਾਂਜੀ। ਹੂੰ।
ਜਿਹੜੇ ਘੁਮਿਆਰ ਮਿੱਟੀ ਦੇ ਭਾਂਡੇ ਬਣਾਉਂਦੇ ਨੇ, ਉਹ ਕਬਰਾਂ ਦੀ ਮਿੱਟੀ ਸਭ ਤੋਂ ਵਧੀਆ ਹੁੰਦੀ ਹੈ।
ਹਾਂਜੀ। ਠੀਕ ਹੈ।
ਇਸ ਲਈ ਮਹਾਰਾਜ ਨੇ ਲਿਖਿਆ ਸੀ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ, ਜਲਦੀ ਕਰੇ ਪੁਕਾਰ।
ਹੂੰ। ਹੂੰ। ਹੂੰ।
ਤੇ ਉਹਨੇ ਔਰੰਗਜ਼ੇਬ ਦੇ ਅੱਗੇ ਝੁਕ ਕੇ ਖੁਸ਼ਾਮਦ ਕਰਕੇ ਕਿ ਨਾਰਾਜ਼ ਨਾ ਹੋ ਜਾਏ, ਉਹਨੇ ਕਿਹਾ ਸ਼ਾਹਜਹਾਂ, ਇਹ ਗੁਰੂ ਨਾਨਕ ਸਾਹਿਬ ਦੀ ਜਿਹੜੀ ਬਾਣੀ ਹੈ ਨਾ, ਮੁਸਲਮਾਨ ਦੀ ਨਹੀਂ, ਉਹ ਬੇਈਮਾਨ ਦੀ ਹੈ।
ਹੂੰ। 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 ਹੂੰ।
ਮਿੱਟੀ ਬੇਈਮਾਨ ਕੀ ਪੇੜੈ ਪਈ ਘੁਮਿਆਰ।
ਹਾਂਜੀ। ਹਾਂਜੀ।
ਗੁਰੂ ਨਾਨਕ ਦਾ ਸ਼ਬਦ ਉਲਟਾਤਾ,
ਹੂੰ।
ਕਰਾਮਾਤਾਂ ਵੀ ਵਿਖਾਤੀਆਂ, ਝੂਠ ਵੀ ਬੋਲ ਦਿੱਤਾ।
ਹਾਂਜੀ। ਹਾਂਜੀ।
ਜਦੋਂ ਗੁਰੂ ਹਰਿ ਰਾਇ ਸਾਹਿਬ ਨੂੰ ਪਤਾ ਲੱਗਾ ਵੀ ਇਹਨੇ ਤੇ ਤਿੰਨੇ ਹੁਕਮ ਜਿਹੜੇ ਨੇ ਮੰਨੇ ਨਹੀਂ, ਕਰਾਮਾਤਾਂ ਵੀ ਵਿਖਾਤੀਆਂ ਜਿਹੜੀਆਂ ਗੁਰੂ ਘਰ ਵਿੱਚ ਨਹੀਂ ਮੰਨੀਆਂ ਜਾਂਦੀਆਂ, ਝੂਠ ਵੀ ਬੋਲ ਦਿੱਤਾ, ਗੁਰੂ ਨਾਨਕ ਦੇ ਘਰ ਨੂੰ ਨੀਵਾਂ ਵੀ ਵਿਖਾ ਦਿੱਤਾ, ਬਾਣੀ ਵੀ ਬਦਲ ਦਿੱਤੀ।
ਹੂੰ। ਹੂੰ। ਹਾਂਜੀ। ਹੂੰ। ਹੂੰ।
ਗੁਰੂ ਹਰਿ ਰਾਇ ਸਾਹਿਬ ਨੇ ਕੀਰਤਪੁਰ ਸਾਹਿਬ ਤੋਂ ਹੁਕਮ ਭੇਜ ਦਿੱਤਾ, ਰਾਮ ਰਾਏ ਸਾਰੀ ਜ਼ਿੰਦਗੀ ਸਾਡੇ ਮੱਥੇ ਨਾ ਲੱਗੇ।
ਹੂੰ। ਠੀਕ ਹੈ।
ਉਹਨਾਂ ਸਾਰੀ ਜ਼ਿੰਦਗੀ ਲਈ ਉਸ ਨੂੰ ਛੇਕ ਦਿੱਤਾ।
ਠੀਕ।
ਗੁਰੂ ਸਾਹਿਬ ਬਾਣੀ ਦਾ ਸਤਿਕਾਰ ਬੜਾ ਕਰਦੇ ਸੀ।
ਹੂੰ।
ਗੁਰੂ ਸਾਹਿਬ ਦਾ ਬਚਨ ਹੈ ਹਕਾਇਤਾਂ ਵਿੱਚ ਨਹੀਂ, ਉਹਦੇ ਵਿੱਚ ਸੂਰਜ ਪ੍ਰਕਾਸ਼ ਵਿੱਚ,
ਹਾਂਜੀ। ਹਾਂਜੀ ਹਾਂਜੀ।
ਜਿਨ ਬਾਣੀ ਭੈ ਅਦਬ ਨਾ ਧਾਰਾ, ਜਾਣੋ ਸੋ ਨਹੀਂ ਸਿੱਖ ਹਮਾਰਾ।
ਹੂੰ। ਹੂੰ।
ਜਿਹਨੇ ਬਾਣੀ ਦਾ ਸਤਿਕਾਰ ਨਹੀਂ ਕੀਤਾ, ਬਾਣੀ ਦਾ ਅਦਬ ਨਹੀਂ ਕੀਤਾ, ਬਾਣੀ ਬਦਲ ਦਿੱਤੀ ਹੈ, ਉਹ ਗੁਰੂ ਘਰ ਦਾ ਸਿੱਖ ਹੋ ਹੀ ਨਹੀਂ ਸਕਦਾ।
ਹਾਂਜੀ। ਹੂੰ। ਹੂੰ।
ਗੁਰੂ ਹਰਿ ਰਾਇ ਸਾਹਿਬ ਨੇ ਸਾਰੀ ਜ਼ਿੰਦਗੀ ਲਈ ਸਿੱਖੀ ਤੋਂ ਉਹਨੂੰ ਛੇਕ ਦਿੱਤਾ ਸੀ।
ਹੂੰ। ਠੀਕ।
ਤੇ ਇਸ ਕਰਕੇ ਰਾਮ ਰਾਏ ਨੂੰ ਦਿੱਲੀ ਭੇਜਿਆ ਸੀ, ਲੇਕਿਨ ਉਹਨੂੰ ਸਾਰੀ ਉਮਰ ਫਿਰ ਮੱਥੇ ਨਹੀਂ ਲਾਇਆ।
ਹੂੰ। ਠੀਕ ਹੈ।
ਹਾਂਜੀ। ਗੁਰੂ ਸਾਹਿਬ ਦੇ ਜੀਵਨ ਤੋਂ, ਉਹਨਾਂ ਦੇ ਇਤਿਹਾਸ ਤੋਂ ਸਿੱਖਿਆ ਸਾਨੂੰ ਇਹ ਮਿਲਦੀ ਹੈ ਕਿ ਜਿਹੜੇ ਚੰਗੇ ਗੁਣ ਨੇ, ਫੁੱਲਾਂ ਦੀ ਸੁਗੰਧੀ ਵਾਂਗੂ ਉਹਨਾਂ ਨੂੰ ਪੱਲੇ ਵੀ ਬੰਨ੍ਹਣਾ ਤੇ ਵੰਡਣਾ ਵੀ ਹੈ।
ਹੂੰ। ਹੂੰ। ਹੂੰ।
ਚੰਗੇ ਗੁਣਾਂ ਨੂੰ ਮਿਟੇਣਾ ਨਹੀਂ, ਬਾਣੀ ਦਾ ਸਤਿਕਾਰ ਕਰਨਾ, ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਹਮੇਸ਼ਾ ਉੱਚਾ ਰੱਖਣਾ, ਗੁਰੂ ਨਾਨਕ ਦੇ ਝੰਡੇ ਨੂੰ ਬੁਲੰਦ ਰੱਖਣਾ।
ਹਾਂਜੀ। ਹੂੰ। ਹਾਂਜੀ। ਹੂੰ।
ਇਹ ਗੁਰੂ ਸਾਹਿਬ ਦੇ ਜੀਵਨ ਵਿੱਚੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਉਹਨਾਂ ਗੁਣਾਂ ਉੱਤੇ ਚੱਲੀਏ, ਉਸ ਰਾਹ 'ਤੇ ਚੱਲੀਏ ਜਿਹੜਾ ਰਾਹ ਗੁਰੂ ਸਾਹਿਬ ਨੇ ਸਾਨੂੰ ਚੱਲਣ ਵਾਸਤੇ ਦਿੱਤਾ।
ਠੀਕ ਹੈ। ਹੂੰ। ਹਾਂਜੀ। ਠੀਕ ਹੈ।
ਗੁਰਸਿੱਖ ਮੀਤ ਚੱਲੋ ਗੁਰ ਚਾਲੀ।
ਚਲੋ ਗੁਰ ਠੀਕ।
ਇਹ ਬੜੀ ਵੱਡੀ ਸਿੱਖਿਆ। ਇਹ ਸਿੱਖਿਆ ਨੂੰ ਮੰਨ ਕੇ ਉਸ ਰਸਤੇ 'ਤੇ ਚੱਲ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਾਂ।
ਹੂੰ। ਠੀਕ। ਇਹ ਸਨ ਗਿਆਨੀ ਹਰਭਜਨ ਸਿੰਘ ਜੀ ਸੋਹਲ, ਜਿਨ੍ਹਾਂ ਨੇ ਸਾਡੇ ਨਾਲ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ ਦੇ ਜੀਵਨ ਬਾਰੇ ਬਹੁਤ ਵਧੀਆ ਵਿਚਾਰ ਸਾਂਝੀ ਕੀਤੀ। ਅਸੀਂ ਆਸ ਕਰਦੇ ਹਾਂ ਕਿ ਸਾਡੇ ਸਰੋਤਿਆਂ ਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਏਗੀ ਤੇ ਆਓ ਕਰਦੇ ਹਾਂ ਗਿਆਨੀ ਜੀ ਦਾ ਧੰਨਵਾਦ। ਗਿਆਨੀ ਜੀ, Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।